ਭਾਈ ਰੋਸ਼ਨ ਸਿੰਘ ਲਹੂ ਲੁਹਾਨ ਹੋ ਗਏ ਨੇ। ਲੜਦਿਆਂ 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 ਭਾਈ ਰੋਸ਼ਨ ਸਿੰਘ ਦੇ ਹੱਥ ਵਿੱਚ ਜਿਹੜਾ ਡੰਡਾ ਸੀ ਨਾ, ਇੱਕ ਡੰਡੇ ਨਾਲ ਸ਼ੇਰ ਦੇ ਸਿਰ ਵਿੱਚ ਇਹੋ ਜਿਹਾ ਵਾਰ ਕੀਤਾ ਗੁਰਮੁਖੋ, ਉਹ ਡੰਡੇ ਨਾਲ ਸ਼ੇਰ ਦੇ ਸਿਰ ਤੇ ਇਹੋ ਜਿਹਾ ਵਾਰ ਕੀਤਾ, ਸ਼ੇਰ ਧਰਤੀ ਤੇ ਡਿੱਗ ਪਿਆ। ਦੋ ਤਿੰਨ ਵਾਰ ਹੋਰ ਕੀਤੇ, ਸ਼ੇਰ ਮਾਰਿਆ ਗਿਆ। ਹੁਣ ਜਦੋਂ ਸ਼ੇਰ ਮਾਰਿਆ ਗਿਆ ਨਾ, ਭਾਈ ਰੋਸ਼ਨ ਸਿੰਘ ਨੇ ਆਪਣਾ ਕਮਰ ਕੱਸਾ ਖੋਲ੍ਹਿਆ ਜੀ। ਹੁਣ ਮੇਰੇ ਵੱਲ ਵੇਖਿਓ, ਕਮਰ ਕੱਸਾ ਖੋਲ੍ਹਿਆ, ਸ਼ੇਰ ਦੀਆਂ ਅਗਲੀਆਂ ਦੋਵੇਂ ਲੱਤਾਂ ਕਮਰ ਕੱਸੇ ਨਾਲ ਬੰਨ੍ਹ ਦਿੱਤੀਆਂ। ਬੰਨ੍ਹ ਕੇ ਦੂਜੇ ਸਿਰਾ ਨਾ ਗੁਰਮੁਖੋ ਇਸ ਤਰ੍ਹਾਂ ਮੋਢੇ ਤੇ ਐ ਪਾ ਲਿਆ, ਇਸ ਤਰ੍ਹਾਂ ਦੋਵਾਂ ਹੱਥਾਂ ਨਾਲ ਫੜ ਲਿਆ। ਪਿਛਲੇ ਬੰਨੇ ਸ਼ੇਰ ਬੱਝਾ ਹੋਇਆ ਹੈ। ਭਾਗਾਂ ਵਾਲਿਓ, ਸ਼ੇਰ ਨੂੰ ਧੂੰਦਿਆਂ ਧੂੰਦਿਆਂ, ਖਿੱਚਦਿਆਂ ਖਿੱਚਦਿਆਂ ਇੱਕਦਮ ਲਿਆ ਕੇ ਸਤਿਗੁਰ ਦੇ ਚਰਨਾਂ 'ਚ ਸੁੱਟ ਦਿੱਤਾ।